ਵਿੱਚ ਜ਼ਿਆਦਾ ਲੰਮਾ ਨਹੀਂ ਬੋਲਿਆ ਜਾਣਾ ਕਿਉਂਕਿ ਮੂੰਹ ਸੁੱਕਦਾ ਹੈ। ਸਿਰਫ ਇਕੱਲੇ ਕੇਜਰੀਵਾਲ ਨੂੰ ਬਚਾਉਣ ਵਾਸਤੇ ਸਾਰੇ ਪੰਜਾਬ ਦੀ ਪਿੱਠ 'ਚ ਛੁਰਾ ਮਾਰਿਆ ਭਗਵੰਤ ਮਾਨ ਨੇ, ਇਕੱਲੇ ਕੇਜਰੀਵਾਲ ਨੂੰ ਬਚਾਉਣ। ਪੰਜਾਬ ਮੈਂ ਇਸ ਕਰਕੇ ਕਹਿ ਰਿਹਾ, ਕਿਸਾਨੀ ਦੇ ਨਹੀਂ ਮੈਂ ਕਹਿ ਰਿਹਾ, ਮੈਂ ਪੰਜਾਬ ਦੇ ਕਹਿ ਰਿਹਾ। ਅਗਰ MSP ਨਹੀਂ ਮਿਲਦੀ, ਡਾਈਵਰਸੀਫਿਕੇਸ਼ਨ ਹੋ ਹੀ ਨਹੀਂ ਸਕਦੀ, ਤੇ ਜਿੰਨਾ ਚਿਰ ਡਾਈਵਰਸੀਫਿਕੇਸ਼ਨ ਨਹੀਂ ਹੋ ਸਕਦੀ, ਪੰਜਾਬ ਦਾ ਪਾਣੀ ਨਹੀਂ ਬਚਣਾ। ਤੇ ਮਾਹਰ ਕਹਿੰਦੇ ਨੇ ਕਿ ਕੇਵਲ 15-18 ਸਾਲ ਦਾ ਪਾਣੀ ਰਹਿ ਗਿਆ। ਇਹਦਾ ਮਤਲਬ ਪੰਜਾਬ ਸਾਰਾ ਰੇਗਿਸਤਾਨ ਬਣਾਉਣ ਵਾਸਤੇ ਗੱਲ ਨੂੰ ਅਸੀਂ ਲੈ ਗਏ ਸੀ ਗੱਲ ਨੂੰ, ਸਰਕਾਰ ਤੇ ਪ੍ਰੈਸ਼ਰ ਬਣ ਗਿਆ ਸੀ। ਜਿਹੜੇ ਕਹਿੰਦੇ ਆ ਵੀ ਇਕੱਲੇ ਪੰਜਾਬ ਦਾ ਅੰਦੋਲਨ, ਉਹਨਾਂ ਨੂੰ ਦਿਸੀਆਂ ਨਹੀਂ ਗਈਆਂ ਤਾਮਿਲਨਾਡੂ ਦੇ ਵਿੱਚ ਰੇਲਾਂ ਰੁਕੀਆਂ, ਉਹਨਾਂ ਨੂੰ ਦਿਸਿਆ ਨਹੀਂ ਗਿਆ ਵੀ ਮੱਧ ਪ੍ਰਦੇਸ਼ ਦੇ ਵਿੱਚ ਘਿਰਾਓ ਕੀਤੇ, ਉਹ ਦਿਸੇ ਨੇ। ਠੀਕ ਹੈ, ਕਹਿ ਰਹੇ ਨੇ ਜਿਹੜੀਆਂ ਗੱਲਾਂ ਕਹਿ ਰਹੇ ਨੇ। ਸੋ ਇਸ ਕਰਕੇ ਮੈਂ ਤੁਹਾਡਾ ਸਾਰਿਆਂ ਨੂੰ ਦਿਲ ਦੀ ਗਹਿਰਾਈ ਦੇ ਵਿੱਚੋਂ ਧੰਨਵਾਦ ਕਰਦਾ ਹਾਂ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਇੱਥੇ ਮੋਰਚਾ ਸੰਭਾਲਿਆ, ਜਿਸ ਤਰੀਕੇ ਦੇ ਨਾਲ ਤੁਸੀਂ ਉੱਥੇ ਵੀ ਮੋਰਚਾ ਸੰਭਾਲ ਕੇ ਰੱਖਿਆ, ਆਈਆਂ ਸੰਗਤਾਂ ਦੀ ਜਿਸ ਤਰੀਕੇ ਦੇ ਨਾਲ ਤੁਸੀਂ ਮਹਿਮਾਨ ਨਿਵਾਜੀ ਕੀਤੀ ਹੈ, ਇਸ ਲਈ ਵੀ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਇੱਕ ਜ਼ਰੂਰ ਹੈ ਕਿ ਜਿਵੇਂ ਅਭਿਮਨੂ ਨੇ ਗੱਲ ਕਹੀ ਹੈ ਕਿ ਇੱਕ ਨਵਾਂ ਸਮਝੌਤਾ ਕਰਨ ਦੀ ਫਿਰਾਕ 'ਚ ਹੈ ਸਰਕਾਰ। ਇੱਕ ਵਾਰੀ ਕਹਿ ਤਾ ਉਹਨਾਂ ਨੂੰ, ਮੈਂ ਕਹਿਣਾ ਚਾਹੁੰਦਾ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਨੂੰ, ਕਿਉਂਕਿ ਮੇਰੀ ਜ਼ਿੰਮੇਵਾਰੀ ਬਣਦੀ ਹੈ ਗੱਲ ਕਹਿਣਾ। ਉਹ ਭਾਈ 56 ਇੰਚ ਦੀ ਛਾਤੀ, 56 ਇੰਚ ਦੀ ਛਾਤੀ, 56 ਇੰਚ ਦੀ ਛਾਤੀ ਕਰਦੇ ਨੂੰ ਤਾਂ ਬਹੁਤ ਚਿਰ ਹੋ ਗਿਆ। ਅੱਜ ਵਕਤ ਹੈ ਫਿਰ 56 ਇੰਚ ਦੀ ਛਾਤੀ ਨੂੰ ਅਮਰੀਕਾ ਦੇ ਮੂਹਰੇ ਠੋਕ ਕੇ ਕਹਿ ਕੇ ਮੈਂ ਬਿਲਕੁਲ ਕਿਸੇ ਤਰ੍ਹਾਂ ਦੇ ਵੀ ਤੇਰੀਆਂ ਸ਼ਰਤਾਂ ਪ੍ਰਵਾਨ ਨਹੀਂ ਕਰਾਂਗਾ, ਫਿਰ ਤਾਂ ਮੰਨ ਲਾਂਗੇ ਕਿ ਸਾਡੇ ਪ੍ਰਧਾਨ ਮੰਤਰੀ ਦੀ 56 ਇੰਚ ਦੀ ਛਾਤੀ।
ਬੋਲੇ ਸੋ ਨਿਹਾਲ।
ਤੇ ਜੇਕਰ ਅਮਰੀਕਾ ਦੇ ਮੂਹਰੇ ਤੂੰ ਗੋਡੇ ਟੇਕ ਦਿੱਤੇ ਤਾਂ ਫਿਰ ਸਾਡੀ ਜ਼ਿੰਮੇਵਾਰੀ ਬਣਦੀ ਹੈ, ਆਪਣੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਦੋਸਤੋ ਕਿ ਇਹ ਤੁਹਾਡੇ ਤੇ ਬਹੁਤ ਵੱਡਾ ਵਾਰ ਕਰਨ ਲੱਗੇ ਨੇ। ਬਾਹਰ ਤੋਂ ਅਨਾਜ ਆਉਣਾ ਹੈ, ਬਾਹਰ ਤੋਂ ਦੁੱਧ ਦੇ ਪ੍ਰੋਡਕਟ ਆਉਣੇ ਹੈ, ਬਾਹਰ ਤੋਂ ਦਾਲਾਂ ਅੱਗੇ ਹੀ ਆ ਰਹੀਆਂ ਨੇ, ਬਾਹਰ ਤੋਂ ਪੋਲਟਰੀ ਪ੍ਰੋਡਕਟ ਆਉਣੇ ਨੇ। ਉਹ ਜਦੋਂ ਆਉਣੇ ਨੇ ਤੁਹਾਡੇ ਸਾਰੇ ਧੰਦੇ ਚੌਪਟ ਕਰਨ ਵਾਸਤੇ ਇਹ ਆ ਰਹੇ ਨੇ। ਲੇਕਿਨ ਇਹਦੀ ਫਿਰ ਲੜਾਈ ਆਪਾਂ ਨੂੰ ਅੱਗੋਂ ਸਿਰ ਚੱਕ ਕੇ ਲੜਨੀ ਪੈਣੀ ਹੈ। ਇਮਾਨਦਾਰੀ ਨਾਲ ਦੱਸੋ, ਇਹ ਲੜਾਈ ਲੜਨ ਲਈ ਤਿਆਰ ਹੋ ਤਾਂ ਹੱਥ ਖੜਾ ਕਰਿਓ ਬਾਬਾ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਜਿਹੜੀ ਤੁਸੀਂ ਗੱਲ ਕਹੀ ਹੈ ਬਾਰ-ਬਾਰ ਗੱਲ ਆਈ ਹੈ ਕਿ ਅਨਸ਼ਨ ਛੱਡ ਦਿਓ। ਦੇਖੋ, ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਮੇਰਾ ਹਜੇ ਮਨ ਇਸ ਗੱਲ ਤੇ ਨਹੀਂ ਹੈ। ਮੇਰਾ ਮਨ ਇਹ ਹੈ ਕਿ ਮੈਨੂੰ ਆਪਦੇ ਜਿਨ੍ਹਾਂ ਨੇ ਮੈਨੂੰ ਬਾਪੂ ਕਿਹਾ, ਉਹਨਾਂ ਨੂੰ ਬਚਾਉਣ ਦੀ ਖਾਤਰ ਆਖਰੀ ਸਾਹ ਤੱਕ ਲੜਨ ਦਾ ਮਨ ਹੈ। ਆਪ ਸਭ ਨੂੰ ਮੇਰੇ ਹੱਥ ਜੋੜ ਕੇ ਬੇਨਤੀ ਹੈ ਕਿ ਤੁਹਾਡੀਆਂ ਭਾਵਨਾਵਾਂ ਨੇ ਜਿਹੜੀਆਂ, ਮੈਂ ਇਹਨਾਂ ਦਾ ਕਦਰ ਕਰਦਾ। ਠੀਕ ਹੈ, ਵੇਖਾਂਗੇ, ਆਪਣਾ ਮਨ 'ਚ ਸੋਚੂਗਾ ਮੈਂ ਜਿਹੜਾ ਤੁਸੀਂ ਕਹਿ ਰਹੇ ਹੋ। ਇਹ ਨਹੀਂ ਹੈ ਕਿ ਜਿਹੜਾ ਤੁਸੀਂ ਮੈਨੂੰ ਕਿਹਾ ਮੈਂ ਤੇ ਕੋਈ ਗੌਰ ਨਾ ਕਰਾਂ, ਕਰਾਂਗੇ ਇਹਦੇ ਤੇ ਵੀ ਗੌਰ। ਪਰ ਸੱਚਾਈ ਇਹੀ ਹੈ ਕਿ ਹਜੇ ਵਕਤ ਪਿੱਛੇ ਹਟਣਾ ਹੈ, ਹਜੇ ਵਕਤ ਹੋਰ ਅੱਗੇ ਚੱਲਣਾ ਹੈ। ਦੇਖਦੇ ਹਾਂ। ਸੋ ਇਸ ਲਈ ਮੇਰੀ ਤਾਂ ਆਪ ਸਭ ਨੂੰ ਦੁਬਾਰਾ ਫੇਰ ਇਹ ਬੇਨਤੀ ਹੈ ਕਿ ਜਿੰਨੀਆਂ ਵੀ ਸੰਗਤਾਂ ਨੇ ਮੇਰੇ ਨਗਰ ਦੇ ਵਿੱਚੋਂ, ਆਂਢ ਗੁਆਂਢ ਪਿੰਡਾਂ ਦੇ ਵਿੱਚੋਂ, ਜਿਸ ਤਰੀਕੇ ਦੇ ਨਾਲ ਜਾਂ ਜ਼ਿਲ੍ਹੇ ਭਰ ਤੋਂ ਸੰਗਤਾਂ ਨੇ ਆ ਕੇ ਇੱਥੇ ਅੱਜ ਹਾਜ਼ਰੀ ਭਰੀ ਹੈ, ਸਭ ਦਾ ਤਹਿ ਦਿਲੋਂ ਧੰਨਵਾਦੀ ਹਾਂ। ਤੁਹਾਡੇ ਦਰਸ਼ਨ ਹੋ ਗਏ। ਤੇ ਲਗਾਤਾਰ ਮੇਰਾ ਇਹ ਮਨ ਤਾਂ ਹੈ ਕਿ ਮੈਂ ਸਾਰੇ ਹੀ ਪੰਜਾਬ ਦੇ ਵਿੱਚ ਰੋਜ਼ਾਨਾ ਇੱਕ ਇਸ ਤਰ੍ਹਾਂ ਦੀ ਮੀਟਿੰਗ ਰੱਖੀ ਹੋਈ ਹੈ। ਕੱਲ੍ਹ ਨੂੰ ਫਿਰੋਜ਼ਪੁਰ ਜ਼ਿਲ੍ਹੇ ਦੀ ਹੈ, ਪਰਸੋਂ ਪਟਿਆਲੇ ਦੀ ਫੇਰ ਹੈ। ਤੋ ਇਹ ਮੈਂ ਮੀਟਿੰਗਾਂ ਕਰਦਾ। ਫਿਰ ਇਹਦੇ ਸਮੇਂ ਦੇ ਵਿੱਚ ਅਸੀਂ ਸਾਰੇ ਇਕੱਠੇ ਹੁੰਦੇ ਰਹਾਂਗੇ, ਦੂਸਰੇ ਫੋਰਮ ਨਾਲ ਵੀ ਬੈਠਾਂਗੇ, ਵਿਚਾਰ ਕਰਾਂਗੇ। ਜਿਹੜੀ ਤੁਸੀਂ ਵੀ ਗੱਲ ਕਹੀ ਹੈ, ਲੇਕਿਨ ਹੌਸਲਾ ਨਾ ਹਾਰਿਓ। ਇਹ ਨਹੀਂ ਸੋਚਣਾ ਕਿ ਜੇਕਰ ਮੈਂ ਇਸ ਦੁਨੀਆ ਤੋਂ ਚਲਿਆ ਗਿਆ ਤਾਂ ਕੋਈ ਮਗਰ ਲੜਨ ਵਾਲਾ ਨਹੀਂ। ਸਾਨੂੰ ਇਹ ਰੋਕਣਾ, ਇਹ ਆਪਦਾ ਮਨ ਨੂੰ ਇੰਨਾ ਤਕੜਾ ਕਰਨਾ ਪੈਣਾ ਕਿ ਆਪਾਂ ਇਹ ਲੜਾਈ ਲੜਨੀ ਹੈ, ਲੜਾਈ ਜਿੱਤਣੀ ਹੈ, ਬੱਚੇ ਬਚਾਉਣੇ ਆ। ਸੋ ਆਪ ਸਭ ਦਾ ਲਾਸਟ ਦੇ ਉੱਤੇ ਬਹੁਤ ਬਹੁਤ ਧੰਨਵਾਦ। ਤੁਸੀਂ ਆ ਕੇ ਇੱਥੇ ਦਰਸ਼ਨ ਦਿੱਤੇ ਮੈਨੂੰ, ਤੇ ਮੈਂ ਤੁਹਾਡਾ ਸਾਰਿਆਂ ਦਾ ਬਾਲ ਬਾਲ ਮੇਰਾ ਰਿਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਕੀ ਫਤਿਹ।
ਵਾਹਿਗੁਰੂ ਜੀ
2 ਮਿੰਟ ਵਾਸਤੇ ਬੈਠ ਜਿਓ ਆਪਣੇ ਕੋਲ। ਸਰਦਾਰ ਸੁਖਜੀਤ ਸਿੰਘ ਜੀ ਹਰਦੋ ਝੰਡੇ, ਉਹ ਤੁਹਾਡਾ ਆਏ ਹੋਇਆਂ ਦਾ ਧੰਨਵਾਦ ਕਰਨਗੇ।